ਅਸੀਂ ਨਾ ਪੰਜਾਬ ਦੇ ਆਲਮੋਸਟ ਸਾਰੇ ਸ਼ਹਿਰ ਕਵਰ ਕਰ ਚੁੱਕੇ ਸੀਗੇ, ਜਿਹਦੇ ਵਿੱਚ ਨਕੋਦਰ ਦਾ ਵੀ ਕਾਫੀ ਨਾਮ ਆ ਰਿਹਾ ਸੀਗਾ ਅਤੇ ਇੱਥੋਂ ਕਸਟਮਰ ਵੀ ਸੀਗੇ ਸਾਡੇ ਕਾਫੀ। ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਫਿਰ ਨਕੋਦਰ ਦੇ ਵਿੱਚ ਅੱਜ ਸਟੋਰ ਆਪਣਾ ਸਟਾਰਟ ਕੀਤਾ ਹੈ। ਇਹਦੇ ਵਿੱਚ ਪੰਜ ਸੌ ਤੋਂ ਸਟਾਰਟ ਹੋ ਕੇ ਪੱਚੀ ਹਜ਼ਾਰ ਤੱਕ ਦੀ ਸਾਡੇ ਕੋਲ ਵਰਾਇਟੀ ਹੁੰਦੀ ਆ, ਜਿਹਦੇ ਵਿੱਚ ਸੌ ਪਲੱਸ ਐਸ ਕਿਊ ਆਉਂਦੇ ਨੇ, ਲਾਈਕ ਸੌ ਪਲੱਸ ਪਰਫਿਊਮ ਦੇ ਮਾਡਲ ਆਉਂਦੇ ਨੇ, ਜਿਹੜੇ ਅਲੱਗ-ਅਲੱਗ ਫਰੈਗਨੈਂਸ ਦੇ ਵਿੱਚ ਆਉਂਦੇ ਨੇ। ਦੁਬਈ 'ਚ ਨੰਬਰ ਵਨ ਆਰਟੀਕਲ ਰਹਿ ਚੁੱਕੇ ਆ ਅਤੇ ਆਲਮੋਸਟ ਇੰਡੀਆ ਦੇ ਵਿੱਚ ਵੀ ਨੰਬਰ ਵਨ ਆਰਟੀਕਲ ਜਾ ਰਿਹਾ ਇਹ ਵਾਲਾ।
ਜੀ।
ਸਾਡੇ ਕੋਲ ਪੰਜ ਸੌ ਤੋਂ ਸਟਾਰਟ ਹੋ ਕੇ ਪੱਚੀ ਹਜ਼ਾਰ ਤੱਕ ਜਾਂਦੀ ਹੈ, ਪੰਜ ਸੌ ਤੋਂ ਸਟਾਰਟ ਹੋ ਕੇ ਪੱਚੀ ਹਜ਼ਾਰ ਤੱਕ ਜਾਂਦੀ ਆ।
ਜੀ, ਪੱਚੀ ਹਜ਼ਾਰ ਤੱਕ ਜੀ।
ਹਾਂਜੀ, ਅਤੇ ਜਿਵੇਂ ਅੱਜ ਅਸੀਂ ਇੱਥੇ ਸਟੋਰ ਦੀ ਓਪਨਿੰਗ ਕੀਤੀ ਹੈ, ਇੱਥੇ ਅਸੀਂ up to fifty percent off off ਵੀ ਲਗਾਈ ਹੋਈ ਆ ਅਤੇ ਜਿਹੜੇ ਵੀ ਦਰਸ਼ਕ ਦੇਖ ਰਹੇ ਨੇ ਸਾਡੀ ਵੀਡੀਓ, ਉਹ ਆ ਕੇ ਸਾਡੇ ਤੋਂ ਡਿਸਕਾਊਂਟ ਲੈ ਸਕਦੇ ਨੇ।
ਜੀ, ਪੰਜਾਹ ਪਰਸੈਂਟ ਤੱਕ ਕਹਿੰਦੇ ਏਕਤਾ ਲਹਿਰ ਦੀ ਵੀਡੀਓ 'ਚ ਸ਼ੇਅਰ ਕਰਕੇ ਆਉਂਗੇ, ਭਾਈ ਜੀ ਨੇ ਇੱਕ ਵਾਅਦਾ ਕੀਤਾ ਕਿ ਪੰਜਾਹ ਪਰਸੈਂਟ ਤੱਕ ਡਿਸਕਾਊਂਟ ਹੋ ਜਾਊਗਾ।
ਜੇ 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 ਵੀਡੀਓ ਸ਼ੇਅਰ ਕਰਕੇ ਆਉਣਗੇ ਤਾਂ ਅਸੀਂ ਇੱਕ ਉਹਨਾਂ ਨੂੰ ਕੰਪਲੀਮੈਂਟਰੀ ਪਰਫਿਊਮ ਵੀ ਦੇਵਾਂਗੇ ਸਾਡੇ ਵੱਲੋਂ ਗਿਫਟ।
ਜੀ ਵਾਹ ਜੀ ਵਾਹ।
ਮੈਂ ਸਾਰੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ, ਐਟਲੀਸਟ ਇੱਕ ਵਾਰ ਇੱਥੇ ਸਾਡੇ ਸਟੋਰ 'ਤੇ ਆ ਕੇ ਵਿਜ਼ਿਟ ਕਰਕੇ ਸਾਡੀ ਫਰੈਗਨੈਂਸ ਚੈੱਕ ਕਰਨ, ਉਸ ਤੋਂ ਬਾਅਦ ਸਾਨੂੰ ਫੀਡਬੈਕ ਦੇਣ ਕਿ ਸਾਡੀ ਫਰੈਗਨੈਂਸ ਦਾ ਕੀ ਉਹ ਆ।
ਅਤੇ ਸਾਡੇ ਸ਼ਹਿਰ ਵਾਸੀਆਂ ਦਾ ਵੀ ਕਈਆਂ ਦਾ ਸੁਪਨਾ ਸੀਗਾ ਵੀ ਸਾਡੇ ਸ਼ਹਿਰ ਦੇ ਵਿੱਚ ਵੀ ਕੋਈ ਬਾਹਰਲੇ ਪਰਫਿਊਮ ਦੀ ਸ਼ੋਪ ਹੋਵੇ। ਸਾਡੇ ਕੋਲ ਬਹੁਤ ਕਸਟਮਰ ਆ ਕੇ ਡਿਮਾਂਡ ਕਰਦੇ ਸੀਗੇ। ਇਸੇ ਨੂੰ ਦੇਖਦੇ ਹੋਏ ਸਾਈਂ ਜੀ ਦੀ ਕਿਰਪਾ ਦੇ ਨਾਲ ਅੱਜ ਉਹਨਾਂ ਦੇ ਦਰਬਾਰ ਦੇ ਬਿਲਕੁਲ ਸਾਹਮਣੇ ਅਜਮਲ ਪਰਫਿਊਮ ਦਾ ਸ਼ੋਰੂਮ ਖੁੱਲ੍ਹਾ ਹੈ। ਇਹਨਾਂ ਦੇ ਕਾਫੀ ਬ੍ਰੈਂਡ ਨੇ ਜੋ ਮੈਂ ਦੱਸ ਨਹੀਂ ਸਕਦਾ। ਇਹਨਾਂ ਦੀ ਬਹੁਤ ਜ਼ਿਆਦਾ, ਯਾਨੀ ਕਿ ਅਲੱਗ-ਅਲੱਗ ਤਰ੍ਹਾਂ ਦੇ ਪਰਫਿਊਮ ਸਾਡੇ ਸਟੋਰ 'ਤੇ ਅਵੇਲੇਬਲ ਨੇ। ਇਹ ਦਰਬਾਰ ਬਾਬਾ ਮੁਰਾਦ ਸ਼ਾਹ ਜੀ ਦੇ ਬਿਲਕੁਲ ਹੀ ਨਜ਼ਦੀਕ ਆ ਅਜਮਲ ਪਰਫਿਊਮ ਦਾ ਸ਼ੋਰੂਮ ਖੁੱਲ੍ਹਿਆ ਹੈ, ਨੀਅਰ ਸੱਤ ਸੌ ਛਿਆਸੀ shop and Doctor Chuni and Sons shop.
ਕਹਿੰਦੀ ਹੈ
Nine eight seven six eight zero one seven zero seven,
ਇੱਕ ਵਾਰੀ ਫੇਰ।
ਅਠਾਨਵੇਂ ਸੱਤ ਸੌ ਅਠਾਹਠ ਜ਼ੀਰੋ ਸਤਾਰਾਂ ਜ਼ੀਰੋ ਸੱਤ ਜੀ।
ਬਹੁਤ ਅੱਛਾ ਹੈ ਸਰ ਜੀ। ਅਸੀਂ ਕਾਫੀ ਦੇਰ ਤੋਂ ਅਜਮਲ ਦੇ ਨਾਲ ਕੰਮ ਕਰ ਰਹੇ ਸੀ। ਉਹਨਾਂ ਨੇ ਸਾਨੂੰ ਫਿਰ ਨਕੋਦਰ ਦੇ ਵਿੱਚ ਇੱਕ ਸ਼ੋ ਐਕਸਕਲੂਸਿਵ ਸਟੋਰ ਓਪਨ ਕਰਨ ਦੀ ਕਿਹਾ ਤੇ ਅਸੀਂ ਉਹਨਾਂ ਨੂੰ ਫਿਰ ਮਨਾ ਨਹੀਂ ਕਰ ਸਕੇ। ਕਿਹਾ ਚਲੋ ਇਹ ਆਪਣੇ ਨਕੋਦਰ ਵਾਸੀਆਂ ਲਈ ਵੀ ਬਹੁਤ ਵਧੀਆ ਹੋਊਗਾ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੇ ਜੋ ਪਰਫਿਊਮ ਦਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ।
ਬਿਲਕੁਲ
ਅਸੀਂ ਫਿਰ ਇੱਕ ਅਲੱਗ ਜਿਹਾ ਕੰਸੈਪਟ ਨਕੋਦਰ ਸ਼ਹਿਰ ਦੇ ਵਿੱਚ ਲਾਂਚ ਕਰ ਰਹੇ ਹਾਂ।
ਜਿਵੇਂ ਕਿ ਫੈਬ ਦੇ ਵਿੱਚ ਵੈਲੈਂਟਾਈਨ ਡੇ ਆ ਰਿਹਾ, ਸਾਡੇ ਵਾਸਤੇ ਸਾਡੇ ਕੋਲ ਉਹਦੇ ਲਈ ਵੀ ਗਿਫਟ ਪੈਕ ਆਉਂਦੇ ਨੇ ਕਪਲਸ ਦੇ ਲਈ।
ਜੀ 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 ਜੀ
ਆਹ ਦੇਖੋ, ਇਹ ਆ ਜਾਏਗਾ ਗਿਫਟ ਪੈਕ ਪੂਰਾ ਫੀਮੇਲ ਦੇ ਲਈ।
ਜੀ।
ਸੇਮ ਇਹਦੇ ਵਿੱਚ ਮੈਨ ਦੇ ਵੀ ਆਉਂਦੇ ਆ।
उन्होंने दो लाइन रखी हैं, ओरिएंटल और फ्रेंच। फ्रेंच मतलब होता है जैसे कि आपके इंटरनेशनल परफ्यूम हो गए, इसमें आपके सी के, गुच्ची, अरमानी, शनैल, आपका मर्सिडीज़ ये आते हैं, ये ये सब होते हैं फ्रेंच लाइन परफ्यूम। सेकंड इन्होंने कैटेगरी रखी है, इसे बोलते हैं ओरिएंटल लाइन। ओरिएंटल में आपका अजमल, रसासी, आपका लताफ़ा, ये मिडिल ईस्ट के ब्रांड होते हैं, इनको बोलते हैं आप ओरिएंटल ब्रांड।
ਨਕੋਦਰ ਦੇ ਮੁਰਾਦ ਸ਼ਾਹ ਰੋਡ ਤੇ Dubai ਦਾ Ajmal ਪਰਫਿਊਮ, Ajmal ਪਰਫਿਊਮ ਜਿਹੜਾ ਵਿਸ਼ਵ ਭਰ ਦੇ ਵਿੱਚ ਪ੍ਰਸਿੱਧ ਆ, Dubai ਦਾ ਮਸ਼ਹੂਰ ਪਰਫਿਊਮ ਆ, ਜਿਹਦਾ ਸ਼ੋਰੂਮ ਹੁਣ ਨਕੋਦਰ ਸ਼ਹਿਰ ਦੇ ਵਿੱਚ ਬਾਬਾ ਮੁਰਾਦ ਸ਼ਾਹ ਰੋਡ ਤੇ ਖੁੱਲ ਗਿਆ। ਜਿਨ੍ਹਾਂ ਦੀ ਪਹਿਲੇ ਸ਼ਾਪ ਚੱਲਦੀ ਸੀ ਡਾਕਟਰ ਚੂਨੀ ਐਂਡ ਸੰਸ, ਪਹਿਲੇ ਇਹਨਾਂ ਦੀ ਸ਼ਾਪ ਚੱਲਦੀ ਸੀ। ਅੱਜ ਇਹਨਾਂ ਦਾ ਬਿਹਤਰੀਨ ਇੱਕ ਹੋਰ ਮੌਕਾ, ਜਿਹੜਾ Dubai ਦਾ ਮਸ਼ਹੂਰ Ajmal ਪਰਫਿਊਮਸ ਜਿਹੜਾ ਬਾਬਾ ਮੁਰਾਦ ਸ਼ਾਹ ਰੋਡ ਵਿਖੇ ਇਹਨਾਂ ਦਾ ਸ਼ੋਰੂਮ ਖੁੱਲ ਗਿਆ। ਆਓ ਤੁਹਾਨੂੰ ਅੰਦਰ ਲੈ ਚੱਲਦੇ ਹਾਂ ਔਰ ਦਿਖਾਉਂਦੇ ਹਾਂ ਕਿਹੜੀ ਕਿਹੜੀ ਕੁਆਲਿਟੀ ਪਰਫਿਊਮ ਦੀ ਆ। ਔਰ ਬਹੁਤ ਸਾਰੀ ਪੁਰਾਣੀ ਇਹ ਜਿਹੜੀ ਮਸ਼ਹੂਰ ਦੁਕਾਨ ਆ ਬਾਬਾ ਮੁਰਾਦ ਸ਼ਾਹ ਰੋਡ ਤੇ, ਜਿੱਥੇ ਬਹੁਤ ਸਾਰੀਆਂ ਅਗਰਬੱਤੀਆਂ ਅਤੇ ਪਰਫਿਊਮ ਪਹਿਲੇ ਵੀ ਮਿਲਦਾ ਸੀਗਾ। ਹੁਣ ਇੱਕ ਵਾਰ ਫੇਰ ਮੈਂ ਦੱਸਦਾ ਵਾਂ ਤੁਹਾਨੂੰ, Ajmal ਪਰਫਿਊਮ Dubai ਦੀ ਮਸ਼ਹੂਰ ਬਿਹਤਰੀਨ ਸ਼ਾਪ ਤੇ ਲੈ ਕੇ ਆ ਗਏ ਆ ਬਾਬਾ ਮੁਰਾਦ ਸ਼ਾਹ ਰੋਡ ਨਕੋਦਰ ਤੇ।
ਗੱਲਬਾਤ ਕਰਾਂਗੇ ਇੱਥੋਂ ਦੇ ਓਨਰ ਨਾਲ। ਓਨਰ ਸਾਡੇ ਨਾਲ ਮੌਜੂਦ ਨੇ ਝਲਮਨ ਜੀ, ਜੋ ਖੁਦ ਇੱਕ ਪੱਤਰਕਾਰ ਨੇ, ਜਿਨ੍ਹਾਂ ਨੇ ਇੱਕ ਬਿਹਤਰੀਨ ਅਜਮਲ ਪਰਫਿਊਮ ਜਿਹੜਾ ਦੁਬਈ ਦਾ ਮੈਂ ਦੱਸਿਆ ਪਹਿਲੇ ਬਹੁਤ ਹੀ ਮਸ਼ਹੂਰ ਆ, ਜਿਹਨੇ ਵਿਦੇਸ਼ਾਂ ਦੇ ਵਿੱਚ ਵੀ ਇਸ ਪਰਫਿਊਮ ਨੇ ਧੁੰਮਾਂ ਮਚਾਈਆਂ ਆ। ਮੈਂ ਗੱਲਬਾਤ ਕਰਾਂਗਾ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ sir Ekta Lehar news ਤੇ।
Thank you, thank you sir, thank you.
Sir, ਅੱਜ ਇੱਕ ਬਹੁਤ ਮੁਬਾਰਕ ਦੇਣੇ ਆ, ਖੁਸ਼ੀਆਂ ਆ, ਕੇਕ ਕੱਟੇ ਜਾ ਰਹੇ ਨੇ, ਬਹੁਤ ਖੂਬਸੂਰਤ ਸ਼ੋਰੂਮ ਨੂੰ ਸਜਾਇਆ ਗਿਆ।
ਬਿਲਕੁਲ ਜੀ, ਬਿਲਕੁਲ ਜੀ। ਸਾਡਾ ਅਤੇ ਸਾਡੇ ਸ਼ਹਿਰ ਵਾਸੀਆਂ ਦਾ ਵੀ ਕਈਆਂ ਦਾ ਸੁਪਨਾ ਸੀਗਾ ਵੀ ਸਾਡੇ ਸ਼ਹਿਰ ਦੇ ਵਿੱਚ ਵੀ ਕੋਈ ਬਾਹਰਲੇ ਪਰਫਿਊਮ ਦੀ ਸ਼ੋਪ ਹੋਵੇ। ਸਾਡੇ ਕੋਲ ਬਹੁਤ ਕਸਟਮਰ ਆ ਕੇ ਡਿਮਾਂਡ ਕਰਦੇ ਸੀਗੇ ਵੀ ਸਰ, ਤੁਸੀਂ ਕੋਈ ਬਾਹਰਲਾ ਪਰਫਿਊਮ ਦੀ ਕੰਪਨੀ ਲੈ ਕੇ ਆਓ ਇੱਥੇ ਸਾਡੇ ਸ਼ਹਿਰ ਦੇ ਵਿੱਚ। ਇਸੇ ਨੂੰ ਦੇਖਦੇ ਹੋਏ ਸਾਈਂ ਜੀ ਦੀ ਕਿਰਪਾ ਦੇ ਨਾਲ ਅੱਜ ਉਹਨਾਂ ਦੇ ਦਰਬਾਰ ਦੇ ਬਿਲਕੁਲ ਸਾਹਮਣੇ ਅਜਮਲ ਪਰਫਿਊਮ ਦਾ ਸ਼ੋਰੂਮ ਖੁੱਲ੍ਹਾ ਹੈ। ਸਾਰਿਆਂ ਨੂੰ ਇਹੀ ਬੇਨਤੀ ਆ ਵੀ ਆ ਕੇ ਵਿਜ਼ਿਟ ਕਰੋ ਅਤੇ ਬਾਹਰਲੇ ਪਰਫਿਊਮ ਨੂੰ ਆਪਣੇ ਸ਼ਹਿਰ ਦੇ ਵਿੱਚ ਦੇਖੋ।
ਸਰ, ਜੇਕਰ ਗੱਲ ਕਰੀਏ ਕਿੰਨੇ ਤਰ੍ਹਾਂ ਦੇ ਪਰਫਿਊਮ ਇਹਦੇ ਚ ਆ ਜਾਂਦੇ ਜੀ ਅਜਮਲ 'ਚ?
ਸਰ, ਇਹਨਾਂ ਦੇ ਕਾਫੀ ਬ੍ਰੈਂਡ ਨੇ ਜੋ ਮੈਂ ਦੱਸ ਨਹੀਂ ਸਕਦਾ। ਇਹਨਾਂ ਦੀ ਬਹੁਤ ਜ਼ਿਆਦਾ ਯਾਨੀ ਕਿ ਅਲੱਗ-ਅਲੱਗ ਤਰ੍ਹਾਂ ਦੇ ਪਰਫਿਊਮ ਸਾਡੇ ਸਟੋਰ 'ਤੇ ਅਵੇਲੇਬਲ ਨੇ, ਜੋ ਇਹ ਹਰ ਵੀਕ ਨਵਾਂ ਪਰਫਿਊਮ ਲਾਂਚ ਕਰ ਦਿੰਦੇ ਨੇ।
ਯਾਨੀ ਹਰ ਹਫਤੇ ਨਵਾਂ ਪਰਫਿਊਮ ਜੀ
ਹਰ ਹਫਤੇ, ਹਰ ਹਫਤੇ ਨਵਾਂ, ਮਤਲਬ ਕਸਟਮਰ ਦੀ ਡਿਮਾਂਡ 'ਤੇ ਕੁਛ ਨਾ ਕੁਛ ਕਰਦੇ ਹੀ ਰਹਿੰਦੇ ਨੇ। ਅਤੇ ਤੁਸੀਂ ਵਿਜ਼ਿਟ ਕਰੋ ਅਤੇ ਦੇਖੋ ਆ ਕੇ ਵੀ ਬਹੁਤ ਹੀ ਬਿਹਤਰੀਨ ਪਰਫਿਊਮ ਨੇ, ਇਤਰ ਨੇ, ਜੋ ਲੌਂਗ ਲਾਸਟਿੰਗ ਨੇ ਅਤੇ ਇਸ ਦੇ ਵਿੱਚ ਤੁਹਾਡੇ ਜਿੰਨੇ ਵੀ ਪੈਸੇ ਖਰਚੋਗੇ ਤੁਸੀਂ, ਉਹ ਸਾਰੇ ਹੀ ਯਾਨੀ ਕਿ ਪੂਰੇ ਹੋਊਗੇ, ਵਸੂਲ ਹੋਊਗੇ, ਵਸੂਲ ਹੋਊਗੇ।
ਵਸੂਲ ਪਾਓਗੇ। ਇਹ ਕੀ ਲੋਕੇਸ਼ਨ ਵੀ ਦੱਸ ਦਿਓ ਜੀ, ਕੀ ਲੋਕੇਸ਼ਨ ਪੈਂਦੀ ਹੈ?
ਇਹ ਦਰਬਾਰ ਬਾਬਾ ਮੁਰਾਦ ਸ਼ਾਹ ਜੀ ਦੇ ਬਿਲਕੁਲ ਹੀ ਨਜ਼ਦੀਕ ਆ ਅਜਮਲ ਪਰਫਿਊਮ ਦਾ ਸ਼ੋਰੂਮ ਖੁੱਲ੍ਹਿਆ ਹੈ, ਨੀਅਰ ਸੱਤ ਸੌ ਛਿਆਸੀ shop and doctor Chuni and sons shop ਦੇ ਨਾਲ।
ਇਹ ਆਪਣਾ ਫੋਨ ਨੰਬਰ ਵੀ ਦੱਸ ਦਿਓ ਸਰ ਇਹਦੇ 'ਚ
Nine eight seven six eight zero one seven zero seven,
ਇੱਕ ਵਾਰੀ ਫੇਰ।
ਅਠਾਨਵੇਂ ਸੱਤ ਸੌ ਅਠਾਹਠ ਜ਼ੀਰੋ ਸਤਾਰਾਂ ਜ਼ੀਰੋ ਸੱਤ ਜੀ।
ਹਾਂ ਤੋ ਸਰ, ਬਹੁਤ ਸ਼ੁਕਰੀਆ ਜੀ। ਤੋ ਸਾਨੂੰ ਦਿਖਾਓਗੇ ਅੰਦਰ ਕਿਹੜੀ ਕਿਹੜੀ ਕੁਆਲਿਟੀ ਦੇ ਕਿਸ ਤਰ੍ਹਾਂ ਦਾ ਬ੍ਰਾਂਡ ਹੈ ਜੀ? ਆਓ ਤੁਹਾਨੂੰ ਲੈ ਚੱਲਦੇ ਹਾਂ ਇਹ ਸ਼ੋਰੂਮ ਦੇ ਅੰਦਰ। ਤਰ੍ਹਾਂ ਤਰ੍ਹਾਂ ਦੇ ਪਰਫਿਊਮ ਲੱਗੇ ਹੋਏ ਨੇ ਅੰਦਰ, ਬਿਹਤਰੀਨ। ਜੇ ਮੈਂ ਨਜ਼ਰ ਮਾਰਾਂ, ਅਮੀਰ ਵਨ ਅਜਮਲ, ਤਰ੍ਹਾਂ ਤਰ੍ਹਾਂ ਦੇ ਪਰਫਿਊਮ ਨੇ ਬਹੁਤ ਹੀ। ਅੰਦਰ ਇੱਕ ਮਹਿਕ ਰਿਹਾ, ਖੁਸ਼ਬੂ ਦੇ ਨਾਲ ਮਹਿਕ ਰਿਹਾ ਵਾ। ਇੱਕ ਇੱਧਰ ਵੀ ਮੈਂ ਦਿਖਾ ਦੇਵਾਂ, ਅ, ਅਜਮਲ ਸਾਇੰਸ ਉੱਨੀ ਸੌ ਇਕਵੰਜਾ ਉੱਨੀ ਸੌ ਇਕਵੰਜਾ ਤੋਂ ਇਹ ਪਰਫਿਊਮ ਜਿਹੜੇ ਦੁਬਈ ਤੋਂ ਇੱਥੇ ਆ ਰਹੇ ਨੇ, ਅੱਜ ਤੁਹਾਡੇ ਸ਼ਹਿਰ, ਆਪਣੇ ਸ਼ਹਿਰ ਨਕੋਦਰ ਦੇ ਵਿੱਚ ਤੁਹਾਨੂੰ ਮਿਲ ਸਕਦੇ ਨੇ। ਅ, ਚਲਮਨ ਜੀ ਨਾਲ ਮੌਜੂਦ ਨੇ। ਹੋਰ ਮੈਂ ਦਿਖਾ ਦਵਾਂ ਪਹਿਲੇ ਸ਼ੋਰੂਮ ਤੇ ਤਰ੍ਹਾਂ ਤਰ੍ਹਾਂ ਦੇ ਬਹੁਤ ਹੀ ਅੱਛੇ ਅੱਛੇ ਪਰਫਿਊਮ ਅੱਛੇ ਅੱਛੇ ਡਿਜ਼ਾਈਨਾਂ ਦੇ ਵਿੱਚ ਜਿਹੜੇ ਰੱਖੇ ਹੋਏ ਨੇ, ਬਹੁਤ ਹੀ ਪਿਆਰੇ ਪਿਆਰੇ ਨੇ। ਹੁਣ ਤੁਹਾਨੂੰ ਨਕੋਦਰ ਸ਼ਹਿਰ ਦੇ ਵਿੱਚੋਂ ਹੀ ਦੁਬਈ ਦਾ ਜਿਹੜਾ ਸਮਾਨ ਆ, ਦੁਬਈ ਦਾ ਪਰਫਿਊਮ ਆ ਅਜਮਲ ਦਾ, ਇਹ ਨਕੋਦਰ ਸ਼ਹਿਰ ਦੇ ਵਿੱਚ ਹੀ ਮਿਲ ਸਕਦਾ ਆ। ਖੂਬਸੂਰਤ ਪੈਕਿੰਗ ਆ, ਦੇਖੋ ਪੈਕਿੰਗ ਵੀ ਬਹੁਤ ਸੋਹਣੀ ਸੋਹਣੀ ਆ। ਮੈਂ ਤਰ੍ਹਾਂ ਤਰ੍ਹਾਂ ਦੀ ਪੈਕਿੰਗ ਵੀ ਦਿਖਾ ਰਿਹਾ ਨਾਲ। ਅਜਮਲ ਇੱਕ ਨਾਮ ਦੁਬਈ ਦਾ ਮਸ਼ਹੂਰ ਨਾਮ ਤੁਹਾਡੇ ਸ਼ਹਿਰ ਨਕੋਦਰ ਦੇ ਵਿੱਚ ਪਹੁੰਚ ਚੁੱਕਾ ਆ। ਸ਼ੋਰੂਮ ਮੁਰਾਦ ਸ਼ਾਹ, ਬਾਬਾ ਮੁਰਾਦ ਸ਼ਾਹ ਰੋਡ ਤੇ ਬਿਲਕੁਲ ਖੁੱਲ ਚੁੱਕਾ ਜੀ। ਇਹ ਨਾਲ ਮੇਰੇ ਵੀਰ ਮੌਜੂਦ ਨੇ, ਮੈਂ ਥੋੜੀ ਜਿਹੀ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਨਾਂ ਸਰ ਤੁਹਾਡਾ ਜੀ?
ਹਨੀ ਨਾਮ ਹੈ ਮੇਰਾ।
ਹਨੀ ਜੀ।
ਹਾਂਜੀ।
ਹਨੀ ਜੀ, ਕਿਸ ਤਰ੍ਹਾਂ ਅੱਜ ਸ਼ੋਰੂਮ ਜਿਹੜਾ ਨਕੋਦਰ ਦੇ ਵਿੱਚ ਖੁੱਲਿਆ, ਕਿਸ ਤਰ੍ਹਾਂ ਹੈ?
ਅਸੀਂ ਨਾ ਪੰਜਾਬ ਦੇ ਆਲਮੋਸਟ ਸਾਰੇ ਸ਼ਹਿਰ ਕਵਰ ਕਰ ਚੁੱਕੇ ਸੀਗੇ, ਜਿਹਦੇ ਵਿੱਚ ਨਕੋਦਰ ਦਾ ਵੀ ਕਾਫੀ ਨਾਮ ਆ ਰਿਹਾ ਸੀਗਾ ਅਤੇ ਇੱਥੋਂ ਕਸਟਮਰ ਵੀ ਸੀਗੇ ਸਾਡੇ ਕਾਫੀ। ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਫਿਰ ਨਕੋਦਰ ਦੇ ਵਿੱਚ ਅੱਜ ਸਟੋਰ ਆਪਣਾ ਸਟਾਰਟ ਕੀਤਾ ਹੈ ਜੀ।
ਜੀ। ਸਰ, ਕਿੰਨੇ ਸਟੋਰ ਆ ਜੀ ਤਕਰੀਬਨ ਆਪਾਂ ਪੰਜਾਬ? ਸਰ ਜੀ ਇੱਥੇ ਆ ਜਾਓ ਜਰਾ ਮੇਰੇ ਕੋਲ ਜੀ।
ਜੇ ਹਾਂਜੀ ਹਾਂਜੀ ਜੇ ਆਪਾਂ ਪੰਜਾਬ ਦੀ ਗੱਲ ਕਰਾਂਗੇ ਤਾਂ ਇਹ ਸਾਡਾ ਦਸਵਾਂ ਸਟੋਰ ਆ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਦਸਵਾਂ ਸਟੋਰ ਹੈ,
ਹਾਂਜੀ ਹਾਂਜੀ ਅਗਰ ਇੰਡੀਆ ਲੈਵਲ ਦੀ ਗੱਲ ਕਰਾਂਗੇ ਤਾਂ ਸਾਡੇ ਹੰਡਰਡ ਪਲੱਸ ਸਟੋਰ ਹੋ ਚੁੱਕੇ ਨੇ ਇੰਡੀਆ 'ਚ।
ਹੰਡਰਡ ਪਲੱਸ ਹੋ ਚੁੱਕੇ ਨੇ।
ਪਲੱਸ, ਹਾਂਜੀ।
ਸਰ, ਕਿੰਨੀ ਕੁ ਵੈਰਾਈਟੀ ਆ ਜਾਂਦੀ ਹੈ ਪਰਫਿਊਮ ਦੀ? ਇਹ
ਇਹਦੇ ਵਿੱਚ ਫਾਈਵ ਹੰਡਰਡ ਤੋਂ ਸਟਾਰਟ ਹੋ ਕੇ ਟਵੰਟੀ ਫਾਈਵ ਥਾਊਸੈਂਡ ਤੱਕ ਦੀ ਸਾਡੇ ਕੋਲ ਵਰਾਇਟੀ ਹੁੰਦੀ ਆ, ਜਿਹਦੇ ਵਿੱਚ ਹੰਡਰਡ ਪਲੱਸ ਐਸ ਕਿਊ ਆਉਂਦੇ ਨੇ, ਲਾਈਕ ਸੌ ਪਲੱਸ ਪਰਫਿਊਮ ਦੇ ਮਾਡਲ ਆਉਂਦੇ ਨੇ ਜਿਹੜੇ ਅਲੱਗ-ਅਲੱਗ ਫਰੈਗਨੈਂਸ ਦੇ ਵਿੱਚ ਆਉਂਦੇ ਨੇ।
ਅਲੱਗ-ਅਲੱਗ।
ਹਾਂਜੀ।
ਤੁਹਾਡੀ ਪਸੰਦ ਦਾ ਕਿਹੜਾ? ਮੈਂ ਤੁਹਾਡੀ ਪਸੰਦ ਦਾ ਹੀ ਪੁੱਛਾਂਗਾ ਇੱਕ ਵਾਰੀ ਚੱਲ, ਕਿਉਂਕਿ ਤੁਸੀਂ ਤੁਹਾਡੀ ਪਸੰਦ ਦਾ ਹੀ ਮੈਂ ਪੁੱਛਾਂਗਾ, ਤੁਹਾਡੀ ਪਸੰਦ ਦਾ ਕਿਹੜਾ ਆ ਜਾਂਦਾ ਜੀ?
ਤੁਸੀਂ ਮੈਂ ਹਾਂ ਮੈਂ ਦਿਖਾਣਾ ਤੁਹਾਨੂੰ ਆਹ ਵਾਲਾ ਮਾਡਲ। ਇਹ ਦੁਬਈ 'ਚ ਨੰਬਰ ਵਨ ਆਰਟੀਕਲ ਰਹਿ ਚੁੱਕੇ ਆ ਅਤੇ ਆਲਮੋਸਟ ਇੰਡੀਆ ਦੇ ਵਿੱਚ ਵੀ ਨੰਬਰ ਵਨ ਆਰਟੀਕਲ ਜਾ ਰਿਹਾ ਇਹ ਵਾਲਾ।
ਜੀ ਇਹ ਜੀ
ਆਹ ਦੇਖੋ, ਅਤੇ ਮੈਂ ਤੁਹਾਨੂੰ ਚੈੱਕ ਵੀ ਕਰਵਾਉਣਾ, ਬਹੁਤ ਪਿਆਰਾ ਆਰਟੀਕਲ ਹੈ ਇਹ,
ਜੀ
ਚੈੱਕ ਕਰੋ।
ਵਾਹ ਜੀ ਵਾਹ, ਕਿਆ ਹੀ ਬਾਤਾਂ ਆ, ਨਜ਼ਾਰੇ ਹੀ ਲਿਆ ਤੇ ਤੁਸੀਂ ਤਾਂ।
ਇਹ ਇਸ ਕੈਟਾ ਇਹ ਇੰਡੀਆ 'ਚ ਵੀ ਨੰਬਰ ਵਨ ਜਾ ਰਿਹਾ।
ਇਹ ਇੰਡੀਆ 'ਚ ਵੀ ਨੰਬਰ ਵਨ ਜਾ ਰਿਹਾ, ਇੰਡੀਆ ਵਿੱਚ ਵੀ ਨੰਬਰ ਵਨ ਜਾ ਰਿਹਾ
ਹਾਂਜੀ, ਇਹ ਸਾਰੀ ਸਾਡੀ ਪ੍ਰੀਮੀਅਮ ਕਲੈਕਸ਼ਨ ਦੇ ਵਿੱਚ ਆ ਜਾਂਦੇ ਨੇ ਪਰਫਿਊਮ, ਅਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਨੰਬਰ ਵਨ ਆਰਟੀਕਲ ਜਾ ਰਿਹਾ ਇੰਡੀਆ ਦਾ।
ਜੀ, ਨੰਬਰ ਵਨ।
ਹਾਂਜੀ ਹਾਂਜੀ
ਇਸ ਤੋਂ ਇਲਾਵਾ ਬਹੁਤ ਪਿਆਰੇ ਪਿਆਰੇ ਮੈਂ ਡਿਜ਼ਾਈਨ ਦੇਖ ਰਿਹਾ ਵਾਂ, ਖੂਬਸੂਰਤ ਬਣੇ ਹੋਏ, ਜਿੱਦਾਂ ਦੇਖੋ ਜੀ, ਇਹ ਵੀ ਬੜਾ ਪਿਆਰਾ ਬਣਿਆ ਹੋਇਆ ਹੈ।
ਹਾਂਜੀ।
ਸਰ, ਜੇ ਕੋਸਟ ਦੀ ਗੱਲ ਕਰੀਏ ਤੇ ਕੋਸਟ ਕਿੱਥੋਂ ਸ਼ੁਰੂ ਹੋ ਜਾਂਦੀ ਹੈ
ਕੋਸਟ ਸਾਡੇ ਕੋਲ ਫਾਈਵ ਹੰਡਰਡ ਤੋਂ ਸਟਾਰਟ ਹੋ ਕੇ ਟਵੰਟੀ ਫਾਈਵ ਥਾਊਸੈਂਡ ਤੱਕ ਜਾਂਦੀ ਹੈ, ਪੰਜ ਸੌ ਤੋਂ ਸਟਾਰਟ ਹੋ ਕੇ ਪੱਚੀ ਹਜ਼ਾਰ ਤੱਕ ਜਾਂਦੀ ਆ।
ਜੀ? ਪੱਚੀ ਹਜ਼ਾਰ ਤੱਕ ਜਾਂਦੀ ਜੀ।
ਹਾਂਜੀ, ਅਤੇ ਜਿਵੇਂ ਅੱਜ ਅਸੀਂ ਇੱਥੇ ਸਟੋਰ ਦੀ ਓਪਨਿੰਗ ਕੀਤੀ ਹੈ, ਇੱਥੇ ਅਸੀਂ up to fifty percent off off ਵੀ ਲਗਾਈ ਹੋਈ ਆ, ਅਤੇ ਜਿਹੜੇ ਵੀ ਦਰਸ਼ਕ ਦੇਖ ਰਹੇ ਨੇ ਸਾਡੀ ਵੀਡੀਓ, ਉਹ ਆ ਕੇ ਸਾਡੇ ਤੋਂ ਡਿਸਕਾਊਂਟ ਲੈ ਸਕਦੇ ਨੇ।
ਜੀ
ਅਸੀਂ ਅਪ ਟੂ ਫਿਫਟੀ ਪਰਸੈਂਟ ਤੱਕ ਡਿਸਕਾਊਂਟ ਕਰ ਦਾਂਗੇ ਉਹਨਾਂ ਨੂੰ।
ਪੰਜਾਹ ਪਰਸੈਂਟ ਤੱਕ ਕਹਿੰਦੇ Ekta Lehar ਦੀ ਵੀਡੀਓ 'ਚ ਸ਼ੇਅਰ ਕਰਕੇ ਆਉਂਗੇ, ਭਾਈ ਜੀ ਨੇ ਇੱਕ ਵਾਅਦਾ ਕੀਤਾ ਕਿ ਪੰਜਾਹ ਪਰਸੈਂਟ ਤੱਕ ਡਿਸਕਾਊਂਟ ਹੋ ਜਾਊਗਾ।
ਜੇ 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 ਵੀਡੀਓ ਸ਼ੇਅਰ ਕਰਕੇ ਆਉਣਗੇ ਤਾਂ ਅਸੀਂ ਇੱਕ ਉਹਨਾਂ ਨੂੰ ਕੰਪਲੀਮੈਂਟਰੀ ਪਰਫਿਊਮ ਵੀ ਦੇਵਾਂਗੇ ਸਾਡੇ ਵੱਲੋਂ ਗਿਫਟ, ਸ਼ਾਪਿੰਗ ਦੇ ਨਾਲ ਇੱਕ ਕੰਪਲੀਮੈਂਟਰੀ ਪਰਫਿਊਮ ਗਿਫਟ।
ਅਹ ਜੀ ਵਾਹ ਜੀ ਵਾਹ, ਇੱਕ ਫ੍ਰੀ ਵੀ ਇੱਕ ਫ੍ਰੀ ਗਿਫਟ ਵੀ ਨਾਲ ਦੇਣਗੇ ਪਰਫਿਊਮ ਦਾ। ਵਾਹ ਜੀ ਵਾਹ, ਨਜ਼ਾਰੇ ਲਿਆਤੇ ਭਾਜੀ। ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਹੋਰ ਮੈਂ ਸਾਰੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ, ਐਟਲੀਸਟ ਇੱਕ ਵਾਰ ਇੱਥੇ ਸਾਡੇ ਸਟੋਰ 'ਤੇ ਆ ਕੇ ਵਿਜ਼ਿਟ ਕਰਕੇ ਸਾਡੀ ਫਰੈਗਨੈਂਸ ਚੈੱਕ ਕਰਨ, ਉਸ ਤੋਂ ਬਾਅਦ ਸਾਨੂੰ ਫੀਡਬੈਕ ਦੇਣ ਕਿ ਸਾਡੀ ਫਰੈਗਨੈਂਸ ਦਾ ਕੀ ਉਹ।
ਬਿਲਕੁਲ ਜੀ, ਇਸਤੇਮਾਲ ਕਰਕੇ ਫਿਰ ਉਹਨੂੰ ਫੀਡਬੈਕ ਦਿਓ। ਦੇਖੋ ਆ ਕੇ ਕਿਸ ਤਰ੍ਹਾਂ ਦੇ ਨਜ਼ਾਰੇ ਨੇ। ਮੈਂ ਬਹੁਤ ਹੀ ਵਧੀਆ ਗੱਲਬਾਤ ਕੀਤੀ ਹੈ। ਤਰ੍ਹਾਂ ਤਰ੍ਹਾਂ ਦੇ ਦੇਖੋ ਕਿਆ ਹੀ ਪਿਆਰੇ ਪਿਆਰੇ ਪਰਫਿਊਮ ਪਏ ਨੇ। ਇਹ ਬਿਲਕੁਲ ਜੀ ਬਹੁਤ ਹੀ ਪੁਰਾਣੇ ਸਾਡੇ ਇਹ ਝਲਮਨ ਜੀ ਨੇ ਇਹ ਖੋਲ੍ਹਿਆ ਮਰਾਸ਼ਾ ਰੋਡ, ਬਿਲਕੁਲ ਮਰਾਸ਼ਾ ਰੋਡ ਦੇ ਓਪੋਜਿਟ, ਬਿਲਕੁਲ ਅਜਮਲ। ਇਹ ਇੱਕ ਪਿਆਰਾ ਨਾਮ, ਦੁਬਈ ਦਾ ਮਸ਼ਹੂਰ ਨਾਮ ਇਹ ਅਜਮਲ ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਂ ਤੁਹਾਡਾ ਜੀ?
ਚਰਨਜੀਤ ਸਿੰਘ।
ਕਿਹੜੀ ਜਗ੍ਹਾ ਤੋਂ ਜੀ?
ਇੱਥੇ ਨਕੋਦਰ ਮੈਂ।
ਨਕੋਦਰ ਤੋਂ ਹੀ ਆ।
ਹਾਂਜੀ।
ਅੱਜ ਇੱਕ ਸ਼ੋਰੂਮ ਖੋਲ੍ਹਿਆ ਅਜਮਲ ਵਾਲਿਆਂ ਦਾ ਬਾਬਾ ਮੁਰਾਦ ਸ਼ਾਹ ਰੋਡ ਤੇ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਹਾਂਜੀ। ਹਾਂਜੀ। ਬਹੁਤ ਵਧੀਆ, ਬੇਟੇ ਮੇਰੇ ਦਾ ਹੀ ਹੈ ਜੀ।
ਬੇਟੇ ਦਾ ਹੀ ਹੈ ਜੀ ਤੁਹਾਡਾ, ਫਿਰ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ।
ਹਾਂਜੀ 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 ਹਾਂਜੀ
ਅਹ ਬੇਟੇ ਤੁਹਾਡੇ ਨੇ ਅੱਜ ਇੱਕ ਹੋਰ ਤਰੱਕੀ ਕੀਤੀ ਆ, ਇੱਕ ਹੋਰ ਪਲੰਗ ਭਰੀ ਆ।
ਹਾਂਜੀ ਹਾਂਜੀ
ਅਹ ਅੱਜ ਤਾਂ ਫਿਰ ਛਾਤੀ ਚੌੜੀ ਹੋਣੀ ਹੈ ਬਿਲਕੁਲ।
ਹਾਂਜੀ ਹਾਂਜੀ
ਕਿੰਨੀ ਕੁ ਚੌੜੀ ਆ? ਚੁਰੰਜਾ ਇੰਚ ਦਾ ਸੀ- ਸੀਨਾ ਹੋ ਗਿਆ ਹੋਣਾ ਕਿ ਨਹੀਂ?
ਹਾਂਜੀ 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 ਹਾਂਜੀ, ਸਾਈਂ ਜੀ ਦੀ ਮਿਹਰ ਹੈ ਜੀ।
ਹਾਂ, ਬਿਲਕੁਲ ਬਿਲਕੁਲ। ਕੀ ਕਹਿਣਾ ਚਾਹੋਗੇ ਜੀ, ਕੀ ਕਹਿਣਾ ਚਾਹੋਗੇ?
ਬਾਬੇ ਮੁਰਾਦ ਸ਼ਾਹ ਸਾਈਂ ਜੀ ਦੀ ਮਿਹਰ ਹੈ ਜੀ ਉਹਨਾਂ ਦੀ, ਉਹਨਾਂ ਦਾ ਹੀ।
ਮਿਹਰ ਆ, ਮਿਹਰ ਭਰਿਆ ਹੱਥ ਰੱਖਣ ਔਰ ਇਸੇ ਤਰ੍ਹਾਂ ਹੀ ਇਹ ਤਰੱਕੀਆਂ ਕਰਦੇ ਰਹਿਣ।
ਹਾਂ ਹਾਂ ਹਾਂਜੀ।
ਹਾਂ ਸਰ, ਤੁਸੀਂ ਵੀ ਆ ਜਾਓ ਜਰਾ ਕਿ ਮੇਰੇ ਕੋਲ, ਜਰਾ ਕਿ ਮੈਂ ਥੋੜੀ ਥੋੜੀ ਗੱਲਬਾਤ, ਕਿਉਂਕਿ ਮਹਿਮਾਨ ਆਏ ਨੇ, ਮਹਿਮਾਨਾਂ ਨਾਲ ਮੈਂ ਥੋੜੀ ਥੋੜੀ ਗੱਲਬਾਤ ਜ਼ਰੂਰ ਕਰਾਂਗਾ। ਸਰ, ਸਭ ਤੋਂ ਪਹਿਲੇ welcome ਜੀ, ਜੀ ਆਇਆਂ ਨੂੰ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਅਹ ਸਤਿ ਸ੍ਰੀ ਅਕਾਲ ਸਰ। ਕੀ ਨਾਂ ਸਰ?
ਸੁਖਦੀਪ ਸਿੰਘ।
ਦੀਪ ਜੀ, ਅੱਜ ਕਿਸ ਤਰ੍ਹਾਂ ਲੱਗ ਰਿਹਾ ਇੱਕ ਸ਼ੋਰੂਮ ਖੋਲਿਆ ਅਜਮਲ ਦਾ?
ਬਹੁਤ ਅੱਛਾ ਹੈ ਸਰ ਜੀ। ਅਸੀਂ ਕਾਫੀ ਦੇਰ ਤੋਂ ਅਜਮਲ ਦੇ ਨਾਲ ਕੰਮ ਕਰ ਰਹੇ ਸੀ। ਉਹਨਾਂ ਨੇ ਸਾਨੂੰ ਫਿਰ ਨਕੋਦਰ ਦੇ ਵਿੱਚ ਇੱਕ ਸ਼ੋ ਐਕਸਕਲੂਸਿਵ ਸਟੋਰ ਓਪਨ ਕਰਨ ਦੀ ਕਿਹਾ ਤੇ ਅਸੀਂ ਉਹਨਾਂ ਨੂੰ ਫਿਰ ਮਨਾ ਨਹੀਂ ਕਰ ਸਕੇ। ਅਸੀਂ ਕਿਹਾ ਚਲੋ ਇਹ ਆਪਣੇ ਨਕੋਦਰ ਵਾਸੀਆਂ ਲਈ ਵੀ ਬਹੁਤ ਵਧੀਆ ਹੋਊਗਾ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੇ ਜੋ ਪਰਫਿਊਮ ਦਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ, ਅਸੀਂ ਫਿਰ ਇੱਕ ਅਲੱਗ ਜਿਹਾ ਕੰਸੈਪਟ ਨਕੋਦਰ ਸ਼ਹਿਰ ਦੇ ਵਿੱਚ ਲਾਂਚ ਕਰ ਰਹੇ ਹਾਂ।
ਬਿਲਕੁਲ ਜੀ।
ਸੋ ਅਸੀਂ ਕਹਿ ਰਹੇ ਹਾਂ ਕਿ ਸਾਰਿਆਂ ਨੂੰ ਬੇਨਤੀ ਕਰਦੇ ਕਿ ਵਿਜ਼ਿਟ ਜ਼ਰੂਰ ਜ਼ਰੂਰ ਕਰਨਾ ਆਪਣੇ ਜੋ ਵੀ।
ਭਾਜੀ ਨੇ ਆਫਰ ਵੀ ਲਾਤੀ ਆ ਨਾਲ, ਇਹ ਵੀ ਦੱਸਿਆ।
ਜੀ ਜੀ ਹਾਂਜੀ, ਆਫਰ ਆ ਜੀ, ਜਿਹੜੇ ਕਰਨਗੇ ਹਾਂਜੀ ਉਹ ਕਰ ਸਕਦੇ।
ਹਾਂ, ਕਹਿੰਦੇ ਜਿਹੜੇ ਵੀਡੀਓ ਸ਼ੇਅਰ ਕਰਕੇ ਆਊਗੇ ਪੰਜਾਹ ਪਰਸੈਂਟ ਆਫ ਤੇ ਨਾਲ ਪਰਫਿਊਮ ਨਾਲ ਫ੍ਰੀ ਦੇਣਗੇ।
ਹਾਂਜੀ ਹਾਂਜੀ ਜੀ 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 ਹਾਂਜੀ, ਇਹ ਨਾਲ ਇੱਕ ਪਰਫਿਊਮ ਫ੍ਰੀ ਹੈ ਜੀ। ਜੀ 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 ਹਾਂਜੀ ਹਾਂਜੀ ਹਾਂਜੀ
ਬਿਲਕੁਲ। ਇਹ ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ ਤੇ?
ਬਾਜੀ ਮਸਟ ਵਿਜ਼ਿਟ ਫੋਰ ਹਾਂਜੀ ਅਜਮਲ ਸਟੋਰ, ਹਾਂਜੀ ਇਹੀ ਕਹੂੰਗਾ ਜੀ।
ਜੀ ਜੀ।
ਹਾਂਜੀ
ਬੇਟੇ, ਤੇਰਾ ਕੀ ਨਾਮ ਹੈ ਪੁੱਤ?
ਅੰਗਦ ਸਿੰਘ।
ਹਾਂ, ਕਿਸ ਤਰ੍ਹਾਂ ਅੱਜ ਲੱਗਾ ਅੱਜ?
ਅੱਜ ਬਹੁਤ ਵਧੀਆ ਲੱਗਾ ਮੈਨੂੰ।
ਬਹੁਤ ਵਧੀਆ ਲੱਗਾ, ਖੁਸ਼ ਹੋ ਪੂਰੇ ਹੈਂ?
ਹਾਂਜੀ।
ਅੰਦਰ ਖੁਸ਼ਬੂ ਹੀ ਖੁਸ਼ਬੂ ਆ ਹੈ।
ਹਾਂਜੀ।
ਹਾਂ, ਸ਼ੁਕਰੀਆ ਸਰ, ਬਹੁਤ ਬਹੁਤ ਮਿਹਰਬਾਨੀ। ਕੁਝ ਕਹਿਣਾ ਚਾਹੁੰਦੇ ਨੇ ਸਰ? ਮੈਂ ਜ਼ਰੂਰ ਗੱਲਬਾਤ ਕਰਾਂਗਾ ਜੀ ਸਰ।
ਜਿਵੇਂ ਕਿ ਫੈਬ ਦੇ ਵਿੱਚ ਵੈਲੈਂਟਾਈਨ ਡੇ ਆ ਰਿਹਾ, ਸਾਡੇ ਵਾਸਤੇ ਸਾਡੇ ਕੋਲ ਉਹਦੇ ਲਈ ਵੀ ਗਿਫਟ ਪੈਕ ਆਉਂਦੇ ਨੇ ਕਪਲਸ ਦੇ ਲਈ।
ਜੀ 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 ਜੀ
ਆਹ ਦੇਖੋ, ਇਹ ਆ ਜਾਏਗਾ ਗਿਫਟ ਪੈਕ ਪੂਰਾ ਫੀਮੇਲ ਦੇ ਲਈ।
ਜੀ
ਸੇਮ ਇਹਦੇ ਵਿੱਚ ਮੈਨ ਦੇ ਵੀ ਆਉਂਦੇ ਆ ਅਤੇ ਫੀਮੇਲ ਦੇ ਵੀ ਆਉਂਦੇ ਆ ਵੈਲੈਂਟਾਈਨ ਡੇ ਗਿਫਟ ਦੇ ਲਈ।
ਸਰ, ਇਹ ਗਿਫਟ ਪੈਕ ਆ ਗਿਆ ਜੀ, ਗਿਫਟ ਪੈਕ ਆ ਗਿਆ ਤੁਹਾਡਾ ਜੀ। ਜੀ ਜੀ ਸਰ, ਇਹ ਸਾਰੇ ਗਿਫਟ ਪੈਕ ਹੈ ਜੀ।
ਇਹ ਸਾਰੇ ਗਿਫਟ ਪੈਕ ਦੇ ਵਿੱਚ ਆਪਸ਼ਨ ਆ ਜਾਣਗੇ ਵੈਲੈਂਟਾਈਨ ਡੇ ਦੇ ਜਾਂ ਕੁਛ ਹੋਰ ਕੁਛ ਵੀ ਐਕਟੀਵਿਟੀ ਦੇ ਹੁੰਦੇ ਆ, ਤਾਂ ਉਹਦੇ 'ਤੇ ਤੁਸੀਂ ਗਿਫਟ ਕਰ ਸਕਦੇ ਹੋ।
ਜੀ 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 ਬਿਲਕੁਲ, ਗਿਫਟ ਇਹਨੂੰ ਕਰ ਸਕਦੇ ਹੋ। ਤਰ੍ਹਾਂ ਤਰ੍ਹਾਂ ਦੇ ਪਰਫਿਊਮ ਰੱਖੇ ਹੋਏ ਨੇ, ਬਹੁਤ ਵਧੀਆ ਪਰਫਿਊਮ ਰੱਖੇ ਹੋਏ ਨੇ। ਟੀ ਬ੍ਰਾਂਡ ਸ਼ੋਰੂਮ ਤੇ ਪਹੁੰਚੇ ਆ, ਇੱਥੇ ਵੀ ਬਹੁਤ ਅਲੱਗ-ਅਲੱਗ ਵੈਰਾਈਟੀਆਂ ਦੇ ਕੰਪਨੀ ਦੇ ਪਰਫਿਊਮ ਨੇ, ਅਗਰਬੱਤੀਆਂ ਤੁਹਾਨੂੰ ਮਿਲ ਸਕਦੀਆਂ। ਪਰਫਿਊਮ ਬਹੁਤ ਵਧੀਆ ਵਧੀਆ ਲੱਗੇ ਨੇ। ਸ਼ੋਰੂਮ ਅਜਮਲ ਦਾ ਖੋਲਿਆ, ਦੂਸਰੇ ਪਾਸੇ ਪਹੁੰਚੇ ਆ ਕਿਉਂਕਿ ਇੱਕ ਨਕੋਦਰ ਸ਼ਹਿਰ ਨੂੰ ਦੇਣ ਆ, ਨਕੋਦਰ ਸ਼ਹਿਰ ਨੂੰ ਬਹੁਤ ਪਿਆਰੀ ਜੀ ਇੱਕ ਦੇਣ ਦਿੱਤੀ ਗਈ। ਅੱਜ ਇੱਕ ਸ਼ੋਰੂਮ ਖੋਲਿਆ ਗਿਆ। ਨਾਲ ਨਾਲ ਮੇਰੇ ਵੀਰ ਬਹੁਤ ਸਾਰੇ ਮੌਜੂਦ ਨੇ। ਸਰ ਨੇ ਕਿਹਾ, ਮੈਂ ਕਿਹਾ ਸ਼ਾਇਦ ਹਿੰਦੀ 'ਚ ਗੱਲ ਕਰਨਗੇ। ਕੋਈ ਬਾਤ ਨਹੀਂ ਜੀ, मैं हिंदी में ही आपसे बात करूंगा।
नमस्कार नमस्कार सर, मेरा नाम अशफाक है, मैं रसासी का हेड हूँ, नॉर्थ इंडिया देखता हूँ पूरा जी।
अ, नमस्कार सर, क्या नाम है सर आपका? जी ए, सर क्या क्या आप, आप
पहले तो डॉक्टर साहब को और सुखदीप पाजी को, बड़े पाजी को, इन सबको बहुत बहुत लाख लाख बधाइयाँ शोरूम के, और यही आगे हम उम्मीद करते हैं कि इनके काफ़ी शोरूम ऐसे ओपन होते जाएं।
जी।
मैं आपको बताना चाहता हूँ, इन्होंने इस बार कैटेगरी दो रखी हैं। जैसे कि आपने आगे देखा कि अजमल का खोला है, it's called, ये ओरिएंटल लाइन होती है।
जी।
इसमें उन्होंने दो लाइन रखी हैं, ओरिएंटल और फ्रेंच। फ्रेंच मतलब होता है जैसे कि आपके इंटरनेशनल परफ्यूम हो गए, इसमें आपके सीके, गुच्ची, अरमानी, शनैल, आपका मर्सिडीज़ ये आते हैं, ये ये सब होते हैं फ्रेंच लाइन परफ्यूम। सेकंड इन्होंने कैटेगरी रखी है, इसमें बोलते हैं ओरिएंटल लाइन। ओरिएंटल में आपका अजमल, रसासी, आपका लताफ़ा, ये मिडिल ईस्ट के ब्रांड होते हैं, इनको बोलते हैं आप ओरिएंटल ब्रांड। तो उन्होंने दो चीज़ें कॉम्बिनेशन रखा है इसमें। और आपको सबसे बड़ी बात है कि पहले आपको परफ्यूम लेने के लिए बहुत से डुप्लीकेशन होती है मार्केट में, परफ्यूम नहीं मिलते। यहाँ आपको pure hundred percent original perfume मिलेगा। आपको रोजा से लेके टॉम फोर्ड से लेके सारे परफ्यूम अवेलेबल होंगे। मान लो आपको वन रूफ सारे परफ्यूम अवेलेबल हैं यहाँ पर आपको, Hundred percent original, original guarantee इस चीज़ की, गारंटी जी, ब्रांडेड मिलेंगे बिल्कुल।
जी। Hundred percent original guarantee जिसकी, ਬਿਲਕੁਲ ਬ੍ਰਾਂਡਡ ਮਿਲੇਗੇ, ਬਿਲਕੁਲ ਬ੍ਰਾਂਡਡ ਮਿਲਣਗੇ ਜੀ। ਕਹਿੰਦੇ ਅਜਮਲ ਦਾ ਬ੍ਰਾਂਡ, ਇਹਨਾਂ ਨੇ ਇੱਕ ਨਵਾਂ ਸ਼ੋਰੂਮ ਖੋਲਿਆ, ਨਾਲ ਨਾਲ ਪੁਰਾਣਾ ਜਿਹੜਾ ਇਹਨਾਂ ਦਾ ਡਾਕਟਰ ਚੁੰਨੀ ਲਾਲ ਐਂਡ ਸੰਸ, ਉਹਨਾਂ ਦਾ ਇੱਕ ਬ੍ਰਾਂਡ ਆ, ਨਾਮ ਆ। ਨਕੋਦਰ ਸ਼ਹਿਰ ਦੇ ਵਿੱਚ ਬਾਬਾ ਮੁਰਾਦ ਸ਼ਾਹ ਰੋਡ ਤੇ ਅੱਜ ਪਹੁੰਚੇ ਸੀ। ਤਸਵੀਰਾਂ ਤੁਹਾਨੂੰ ਉੱਥੋਂ ਦਿਖਾ ਰਹੇ ਆ। ਇੱਕ ਅਜਮਲ ਨਾਂ ਦਾ ਬ੍ਰਾਂਡ ਆ। ਹੋਰ ਭਾਜੀ ਨੇ ਜਿਵੇਂ ਦੱਸਿਆ ਕਿ ਬਹੁਤ ਸਾਰੇ ਬ੍ਰਾਂਡ ਇੱਥੇ ਜਿਹੜੇ ਪਰਫਿਊਮ ਦੇ ਨੇ, ਤਰ੍ਹਾਂ ਤਰ੍ਹਾਂ ਦੀਆਂ ਅਗਰਬੱਤੀਆਂ ਨੇ, ਸਾਈਂ ਦੇ ਦਰਬਾਰ ਦੇ ਬਿਲਕੁਲ ਸਾਹਮਣੇ ਨੇ। ਅ, ਮੈਂ ਝਲਮਨ ਭਾਜੀ ਇੱਕ ਵਾਰ ਫੇਰ ਮੇਰੇ ਨਾਲ ਮੌਜੂਦ ਨੇ, ਮੈਂ ਬਹੁਤ ਬਹੁਤ ਮੁਬਾਰਕਾਂ ਦਿਆਂਗਾ। ਸਰ, ਤੁਸੀਂ ਵੀ ਨਾਲ ਆਇਓ। ਮੈਂ ਬਹੁਤ ਬਹੁਤ ਮੁਬਾਰਕਾਂ ਦਿਆਂਗਾ। ਗੌਰਵ ਨਾਗਰਾਜ ਜੀ ਮੇਰੇ ਖਿਆਲ ਜ਼ਰੂਰੀ ਕੰਮ ਦੇ ਕਰਕੇ ਚਲੇ ਗਏ ਨੇ। ਹਾਂ, ਇੱਕ ਵਾਰ ਸਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਔਰ ਸਾਡੇ ਚੈਨਲ ਵੱਲੋਂ। ਪਰਮਾਤਮਾ ਕਰੇ ਪ੍ਰਮਾਤਮਾ ਕਰੇ ਇਸੇ ਤਰ੍ਹਾਂ ਹੀ ਤੁ- ਤੁਸੀਂ ਤਰੱਕੀਆਂ ਅ, ਕਰਦੇ ਰਹੋ ਤੇ ਤੁਹਾਡੇ ਸ਼ੋਰੂਮ ਤੇ ਸ਼ੋਰੂਮ ਖੁੱਲਦੇ ਰਹਿਣ। ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਇੱਕ ਵਾਰ ਫਿਰ ਮੈਂ ਬੇਨਤੀ ਕਰਾਂਗਾ, ਅਜਮਲ ਦਾ ਸ਼ੋਰੂਮ ਨਕੋਦਰ ਸ਼ਹਿਰ ਦੇ ਵਿੱਚ ਖੁੱਲ ਗਿਆ, ਜਿਹੜਾ ਦੁਬਈ ਦਾ ਮਸ਼ਹੂਰ A one brand, ਜਿਹਦੀਆਂ ਬ੍ਰਾਂਚਾਂ ਪੰਜਾਬ ਦੇ ਵਿੱਚ ਕਿਤੇ ਕਿਤੇ ਆ, ਨਕੋਦਰ ਸ਼ਹਿਰ ਦੇ ਵਿੱਚ ਵੀ ਇਹਦੀ ਬ੍ਰਾਂਚ ਮੁਰਾਦ ਸ਼ਾਹ ਰੋਡ ਤੇ ਮੁਰਾਦ ਸ਼ਾਹ ਡੇਰੇ ਦੇ ਬਿਲਕੁਲ ਸਾਹਮਣੇ ਖੁੱਲ ਚੁੱਕੀ ਆ। ਜਰੂਰ ਦਰਸ਼ਨ ਦਿਓ ਔਰ ਲਾਭ ਲਓ ਨਾ। ਜਿਵੇਂ ਭਾਜੀ ਨੇ ਦੱਸਿਆ ਕਿ ਪੰਜਾਹ ਪਰਸੈਂਟ ਆਫ ਵੀ ਦੇਵਾਂਗੇ, ਨਾਲ ਇੱਕ ਪਰਫਿਊਮ ਗਿਫਟ ਦਾ ਵੀ ਦੇਵਾਂਗੇ ਤੁਹਾਨੂੰ।